ਜਲੰਧਰ ਕੈਂਟ ਦੇ ਵਿੱਚ ਨਜਾਇਜ਼ ਉਸਾਰੀਆਂ ਦਾ ਮੁੱਦਾ ਭਖਦਾ ਜਾ ਰਿਹਾ ਹੈ ਤੇ ਸ਼ਿਕਾਇਤਕਰਤਾ ਦੇ ਵੱਲੋਂ ਸ਼ਿਕਾਇਤ ਜਿਹੜੀ ਹੈ ਲੋਕਪਾਲ ਨੂੰ ਕੀਤੀ ਗਈ ਸੀ। ਲੋਕਪਾਲ ਤੋਂ ਬਾਅਦ ਲੋਕਪਾਲ ਦੇ ਵੱਲੋਂ ਰਕਸ਼ਾ ਮੰਤਰਾਲਿਆਂ ਨੂੰ ਕਾਰਵਾਈ ਕਰਨ ਲਈ ਕਿਹਾ ਗਿਆ ਸੀਗਾ, ਜਿਸ ਤੋਂ ਬਾਅਦ ਕਿ ਜਦੋਂ ਕੈਂਟ ਬੋਰਡ ਦੇ ਆਫਿਸ ਸੁਪਰਡੈਂਟ ਦੇ ਕੋਲੋਂ ਸਵਾਲ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਤੇ ਪੂਰਾ ਮਾਮਲਾ ਕੀ ਆ, ਉਹ ਵੀ ਤੁਹਾਨੂੰ ਇੱਕ ਵਾਰੀ ਦੱਸ ਦਿੰਨੇ ਆ। ਜਲੰਧਰ ਕੈਂਟ 'ਚ ਨਜਾਇਜ਼ ਉਸਾਰੀਆਂ ਦਾ ਭਖਿਆ ਮੁੱਦਾ, ਲੋਕਪਾਲ ਕੋਲ ਪਹੁੰਚੀ ਸੀ ਸ਼ਿਕਾਇਤ। ਕੈਂਟ ਬੋਰਡ ਦੇ ਸੁਪਰਡੈਂਟ ਨੇ ਕਾਰਵਾਈ ਕਰਨ ਦਾ ਕੀਤਾ ਸੀ ਦਾਅਵਾ, ਪਰ ਹੁਣ ਤੱਕ ਨਹੀਂ ਹੋਇਆ ਕੋਈ ਐਕਸ਼ਨ। ਸ਼ਰੇਆਮ ਚੱਲ ਰਿਹਾ ਨਜਾਇਜ਼ ਉਸਾਰੀਆਂ ਦਾ ਕੰਮ। ਜਲੰਧਰ ਕੈਂਟ 'ਚ ਨਜਾਇਜ਼ ਉਸਾਰੀਆਂ ਨੂੰ ਲੈ ਕੇ ਮੁੱਦਾ ਉੱਠਿਆ ਸੀ, ਜਿਸ ਤੋਂ ਬਾਅਦ ਸ਼ਿਕਾਇਤ ਲੋਕਪਾਲ ਕੋਲ ਪਹੁੰਚੀ ਸੀ ਤੇ ਰਕਸ਼ਾ ਮੰਤਰਾਲਿਆ ਨੂੰ ਕਾਰਵਾਈ ਕਰਨ ਲਈ ਕਿਹਾ ਗਿਆ ਸੀ। ਇਸ ਬਾਰੇ ਜਦੋਂ ਜਲੰਧਰ ਕੈਂਟ ਬੋਰਡ ਦੇ ਆਫਿਸ ਸੁਪਰਡੈਂਟ ਤੋਂ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ, ਲੋਕਪਾਲ ਦੀਆਂ ਹਦਾਇਤਾਂ ਮੁਤਾਬਿਕ ਐਕਸ਼ਨ ਲਿਆ ਜਾ ਰਿਹਾ ਹੈ ਅਤੇ ਪ੍ਰਾਪਰਟੀ ਨੂੰ ਨੋਟਿਸ ਜਾਰੀ ਕੀਤੇ ਗਏ ਨੇ ਅਤੇ ਇਸ ਮਾਮਲੇ ਤੇ ਕਾਰਵਾਈ ਕੀਤੀ ਜਾ ਰਹੀ ਹੈ, ਪਰ ਇਸ ਦੇ ਬਾਵਜੂਦ ਵੀ ਕੋਈ ਐਕਸ਼ਨ ਨਹੀਂ ਲਿਆ ਗਿਆ ਅਤੇ ਨਜਾਇਜ਼ ਉਸਾਰੀਆਂ ਦਾ ਕੰਮ ਉਸੇ ਤਰ੍ਹਾਂ ਸ਼ਰੇਆਮ ਚੱਲ ਰਿਹਾ ਹੈ। ਕੈਂਟ ਬੋਰਡ ਦੇ ਆਫਿਸ ਸੁਪਰਡੈਂਟ ਰਜੇਸ਼ ਅਟਵਾਲ ਦਾ ਕੀ ਬਿਆਨ ਸੀ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ। ਜਲੰਧਰ ਕੈਂਟ ਦੇ ਵਿੱਚ ਨਜਾਇਜ਼ ਉਸਾਰੀਆਂ ਦਾ ਮੁੱਦਾ ਭਖਦਾ ਜਾ ਰਿਹਾ ਹੈ ਤੇ ਸ਼ਿਕਾਇਤਕਰਤਾ ਦੇ ਵੱਲੋਂ ਸ਼ਿਕਾਇਤ ਜਿਹੜੀ ਹੈ ਲੋਕਪਾਲ ਨੂੰ ਕੀਤੀ ਗਈ ਸੀ। ਲੋਕਪਾਲ ਤੋਂ ਬਾਅਦ ਲੋਕਪਾਲ ਦੇ ਵੱਲੋਂ ਰਕਸ਼ਾ ਮੰਤਰਾਲਿਆਂ ਨੂੰ ਕਾਰਵਾਈ ਕਰਨ ਲਈ ਕਿਹਾ ਗਿਆ ਸੀਗਾ, ਜਿਸ ਤੋਂ ਬਾਅਦ ਕਿ ਜਦੋਂ ਕੈਂਟ ਬੋਰਡ ਦੇ ਆਫਿਸ ਸੁਪਰਡੈਂਟ ਦੇ ਕੋਲੋਂ ਸਵਾਲ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਤੇ ਪੂਰਾ ਮਾਮਲਾ ਕੀ ਆ, ਉਹ ਵੀ ਤੁਹਾਨੂੰ ਇੱਕ ਵਾਰੀ ਦੱਸ ਦਿੰਨੇ ਆ। ਜਲੰਧਰ ਕੈਂਟ 'ਚ ਨਜਾਇਜ਼ ਉਸਾਰੀਆਂ ਦਾ ਭਖਿਆ ਮੁੱਦਾ, ਲੋਕਪਾਲ ਕੋਲ ਪਹੁੰਚੀ ਸੀ ਸ਼ਿਕਾਇਤ। ਕੈਂਟ ਬੋਰਡ ਦੇ ਸੁਪਰਡੈਂਟ ਨੇ ਕਾਰਵਾਈ ਕਰਨ ਦਾ ਕੀਤਾ ਸੀ ਦਾਅਵਾ, ਪਰ ਹੁਣ ਤੱਕ ਨਹੀਂ ਹੋਇਆ ਕੋਈ ਐਕਸ਼ਨ। ਸ਼ਰੇਆਮ ਚੱਲ ਰਿਹਾ ਨਜਾਇਜ਼ ਉਸਾਰੀਆਂ ਦਾ ਕੰਮ।
ਜਲੰਧਰ ਕੈਂਟ 'ਚ ਨਜਾਇਜ਼ ਉਸਾਰੀਆਂ ਨੂੰ ਲੈ ਕੇ ਮੁੱਦਾ ਉੱਠਿਆ ਸੀ, ਜਿਸ ਤੋਂ ਬਾਅਦ ਸ਼ਿਕਾਇਤ ਲੋਕਪਾਲ ਕੋਲ ਪਹੁੰਚੀ ਸੀ ਤੇ ਰਕਸ਼ਾ ਮੰਤਰਾਲਿਆ ਨੂੰ ਕਾਰਵਾਈ ਕਰਨ ਲਈ ਕਿਹਾ ਗਿਆ ਸੀ। ਇਸ ਬਾਰੇ ਜਦੋਂ ਜਲੰਧਰ ਕੈਂਟ ਬੋਰਡ ਦੇ ਆਫਿਸ ਸੁਪਰਡੈਂਟ ਤੋਂ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ, ਲੋਕਪਾਲ ਦੀਆਂ ਹਦਾਇਤਾਂ ਮੁਤਾਬਿਕ ਐਕਸ਼ਨ ਲਿਆ ਜਾ ਰਿਹਾ ਹੈ ਅਤੇ ਪ੍ਰਾਪਰਟੀ ਨੂੰ ਨੋਟਿਸ ਜਾਰੀ ਕੀਤੇ ਗਏ ਨੇ ਅਤੇ ਇਸ ਮਾਮਲੇ ਤੇ ਕਾਰਵਾਈ ਕੀਤੀ ਜਾ ਰਹੀ ਹੈ, ਪਰ ਇਸ ਦੇ ਬਾਵਜੂਦ ਵੀ ਕੋਈ ਐਕਸ਼ਨ ਨਹੀਂ ਲਿਆ ਗਿਆ ਅਤੇ ਨਜਾਇਜ਼ ਉਸਾਰੀਆਂ ਦਾ ਕੰਮ ਉਸੇ ਤਰ੍ਹਾਂ ਸ਼ਰੇਆਮ ਚੱਲ ਰਿਹਾ ਹੈ। ਕੈਂਟ ਬੋਰਡ ਦੇ ਆਫਿਸ ਸੁਪਰਡੈਂਟ ਰਜੇਸ਼ ਅਟਵਾਲ ਦਾ ਕੀ ਬਿਆਨ ਸੀ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।